ਬੀਤੇ ਦਿਨੀ ਆਈ ਹਨੇਰੀ ਨੇ ਬਹੁਤ ਸਾਰੀਆਂ ਦੁਵਿਧਾਵਾਂ ਪੈਦਾ ਕੀਤੀਆਂ ਨੇ। ਜਿੱਥੇ ਵੱਡੇ ਪੱਧਰ ਤੇ ਬਿਜਲਾਈ ਅ, ਠੱਪ ਹੋ ਗਈ, ਉੱਥੇ ਵੱਡੇ ਪੱਧਰ ਤੇ ਹਨੇਰੀ ਦੇ ਨਾਲ, ਹਨੇਰੀ ਝੱਖੜ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਵਾਹਣਾਂ ਦੇ ਵਿੱਚ ਬੈਠੇ ਸੀ ਕਿਸਾਨ, ਬੈਠੇ ਸੀ ਮਜ਼ਦੂਰ ਬੈਠੇ ਸੀ, ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਰਾਤ ਹਨੇਰੀ ਆਉਣ ਕਰਕੇ, ਜਿਹੜਾ ਬਿਜਲੀ ਜਾਣ ਕਰਕੇ, ਬਿਜਲੀ ਦੇ ਕੱਟ ਕਰਕੇ, ਬਿ- ਬਿਜਲੀ ਸਪਾਰਕ ਕਰਕੇ ਕਾਫੀ ਜਿਹੜਾ ਨੁਕਸਾਨ ਹੋਇਆ, ਖਾਸ ਤੌਰ ਤੇ ਬਨਾਲਾ ਔਰ ਟੱਲੀ ਗੁਲਾਮ ਜਿਹੜਾ ਪਿੰਡ ਹੈਗਾ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ। ਤਸਵੀਰਾਂ ਤੁਹਾਨੂੰ ਅਸੀਂ ਸਾਫ਼-ਸਾਫ਼ ਵਿਖਾ ਦਿੰਦੇ ਹਾਂ। ਇਧਰ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਮੋਟਰਸਾਈਕਲ ਦਾ ਕੀ ਹਾਲਾਤ ਹੈਗੇ ਆ ਔਰ ਕਿਸ ਤਰ੍ਹਾਂ ਜੋ ਇਸ ਪਰਿਵਾਰ ਤੇ ਕੀ ਬੀਤੀ ਹੋਊਗੀ। ਸਾਹਮਣੇ ਤੁਸੀਂ ਪਰਿਵਾਰ ਦੀਆਂ ਤਸਵੀਰਾਂ ਵੀ ਵੇਖ ਸਕਦੇ ਜੇ ਔਰ ਦੂਸਰੇ ਬੰਨੇ ਤੁਸੀਂ ਅ, ਬਾਹਰਲੀ ਜਿਹੜੀ ਕੰਧ ਹੈ ਉਹ ਸਾਈਡ ਵੀ ਦੇਖ ਸਕਦੇ ਹੋ। ਬਾਹਰਲੇ ਬੰਨੇ ਰੁੱਖਾਂ ਦੇ ਉਸੇ ਤਰ੍ਹਾਂ ਬੇਸ਼ੱਕ ਦੀ ਜਿਹੜਾ ਬੋਰ ਵੀ ਹੈਗੇ ਆ ਰੁੱਖਾਂ ਤੇ, ਉਸ ਤਰ੍ਹਾਂ ਤੁਸੀਂ ਰੁੱਖਾਂ ਦੇ ਹਾਲਾਤ ਵੇਖ ਸਕਦੇ ਹੋ, ਬਾਲਣ ਜਾਂ ਬਾਹਰਲੀ ਕੰਧ ਵੀ ਦੇਖ ਸਕਦੇ ਹੋ। ਮਿੱਟੀ ਜਿਹੜਾ ਮਿੱਟੀ ਸੜ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਰੰਗ ਬਦਲ ਗਈ ਹੈ। ਬਹੁਤ ਬੁਰਾ ਨੁਕਸਾਨ ਹੋਇਆ। ਮਜ਼ਦੂਰ ਪਰਿਵਾਰ, ਛੋਟਾ ਪਰਿਵਾਰ ਹੈਗਾ ਔਰ ਬੁਰੀ ਤਰ੍ਹਾਂ ਨੁਕਸਾਨ ਹੋਇਆ ਪਰਿਵਾਰ ਦਾ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਰਾਏਵੀਰ ਜੀ, ਕਰੀ ਤਸਵੀਰਾਂ ਚੰਗੀ ਤਰ੍ਹਾਂ ਵਿਖਾ ਦਿਓ ਕਿ ਬੀਤੀ ਰਾਤ ਜਿਹੜਾ ਇਸ ਘਰ ਦੇ ਕੀ ਹਾਲਾਤ ਹੋਣਗੇ, ਜੋ ਅ, ਹਾਲਾਤ ਰਹੇ ਹੋਣਗੇ ਪਿਛਲੇ ਬੀਤੀ ਦਿਨੀ ਜੋ ਹਨੇਰੀ ਆਈ ਹੈ ਔਰ ਬਾਰਿਸ਼ ਕਰਕੇ ਥੋੜਾ ਬਹੁਤਾ ਜ਼ਰੂਰ ਪਰਮਾਤਮਾ ਨੇ ਰੱਖ ਲਿਆ, ਨਹੀਂ ਤੇ ਵੱਡੇ ਪੱਧਰ ਤੇ ਨੁਕਸਾਨ ਇਸ ਤੋਂ ਵੀ ਵੱਡਾ ਹੋ ਸਕਦਾ ਸੀ। ਇਹ ਬਰਾਂਡਾ ਬਾਈ ਜੀ ਹੁਣਾਂ ਦਾ, ਰਸੋਈ, ਇੱਥੇ ਸਾਰਾ ਕੁਝ ਹੈਗਾ। ਜੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਛੱਤ ਦੇ ਉੱਤੇ ਬਾਲੇ ਸੀਗੇ, ਇੱਟਾਂ ਰੋੜੇ ਸੀ, ਸਭ ਤੁਸੀਂ ਦੇਖ ਸਕਦੇ ਹੋ। ਇੱਧਰ ਬਾਈ ਜੀ ਹੁਣਾਂ ਦੇ ਜਿਹੜੇ ਮੰਜੇ ਸੀਗੇ, ਮੰਜੇ ਤੁਸੀਂ ਦੇਖ ਸਕਦੇ ਹੋ, ਜਿਹੜਾ ਵਾਣ ਸਾਰਾ ਉਹ ਵੀ ਸੜ ਕੇ ਸਵਾਹ ਹੋ ਗਿਆ। ਪਿੱਛੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਜੇ, ਤਸਵੀਰਾਂ ਤੁਸੀਂ ਦੇਖ ਸਕਦੇ ਜੇ।
ਬਿਸਤਰੇ ਸੜ ਗਏ ਸਾਰੇ।
ਘਰ ਦਾ ਕੋਈ ਵੀ ਕੋਨਾ ਜਿੱਥੇ ਅੱਗ ਨਹੀਂ ਪਹੁੰਚੀ, ਤੁਸੀਂ ਦੇਖ ਸਕਦੇ ਹੋ ਦੂਸਰੇ ਕੋਨੇ ਦੇ ਵਿੱਚ ਵੀ ਅੱਗ ਵੀ ਪਹੁੰਚੀ ਹੋਈ, ਚੁੱਲ੍ਹੇ ਤੱਕ ਅੱਗ ਪਹੁੰਚੀ ਹੈ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਔਰ ਇਹ ਪਰਿਵਾਰ ਦੇ ਦੁੱਖਾਂ ਦਾ ਪਹਾੜ ਇਹ ਗੁਜ਼ਰਿਆ, ਕਿਉਂਕਿ ਇਹ ਪਰਿਵਾਰ ਇਸ ਕਮਰੇ ਦੇ ਵਿੱਚ ਹੀ ਰਾਤ ਜਦੋਂ ਅੱਗ ਲੱਗੀ ਸੀਗੀ ਔਰ ਬੜੀ ਬੁਰੀ ਤਰ੍ਹਾਂ, ਬੜੀ ਮੁਸ਼ਕਲ ਦੇ ਨਾਲ ਇਹ ਪਰਿਵਾਰ ਜਿਹੜਾ ਬਾਹਰ ਨਿਕਲਿਆ। ਤੁਸੀਂ ਦੇਖ ਸਕਦੇ ਹੋ। ਰਾਏ ਵੀਰ ਜੀ, ਅੱਗੇ ਆ ਜਾਓ ਮਾੜਾ ਜਿਹਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਛੱਤ ਹੈਗੀ ਬਰਾਂਡੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਛੱਤ ਦੇ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਉੱਤੇ ਜਿਹੜੇ ਬਾਲੇ ਸੀ, ਕਾਨੇ ਸੀ, ਕੁਝ ਵੀ ਸੜ ਕੇ ਸੁਆਹ ਹੋ ਗਿਆ। ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੜ੍ਹਾਂ ਦੇ ਨਾਲ ਵੀ ਬਹੁਤ ਵੱਡੀ ਤਬਾਹੀ ਹੋਈ ਇਸ ਇਲਾਕੇ ਦੇ ਵਿੱਚ, ਤੁਸੀਂ ਉਹ ਵੀ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾਇਆ ਔਰ ਬੜਾ ਵੱਡਾ ਨੁਕਸਾਨ ਹੋਇਆ।
ਨੁਕਸਾਨ ਹੋਇਆ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ? ਰਾਤ ਕਿੰਨੇ ਵਜੇ ਦਾ ਸਮਾਂ ਸੀਗਾ ਜਦੋਂ ਅੱਗ?
ਰਾਤ ਨੌ ਦਸ ਵਜੇ ਦਾ ਟਾਈਮ ਸੀ।
ਅੱਛਾ ਜੀ।
ਇੱਧਰੋਂ ਅੱਗ ਉੱਠੀ ਇੱਕਦਮ ਤੇ ਅਸੀਂ ਘਰੋਂ ਵੇਖਣ ਡਏ ਆ ਤੇ ਇੱਕਦਮ ਲਾਟਾਂ ਨਿਕਲੀਆਂ ਤਾਂ ਅਸੀਂ ਚਾਰਾ ਮਾਰਿਆ ਉਹ ਭੱਜ ਆਉਣ ਦਾ ਤੇ ਨੇਰ ਝੱਖੜ ਜ਼ਿਆਦਾ ਕਰਕੇ ਆਉਣ ਕੇ ਸਾਡੀ ਹਿੰਮਤ ਨਹੀਂ ਪੈਂਦੀ ਆਉਣ ਦੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਵੀ ਅਸੀਂ ਬੜੀ ਕੋਸ਼ਿਸ਼ ਕਰਕੇ ਆਏ ਆ, ਆ ਕੇ ਪਾਣੀ ਪੂਣੀ ਪਾਇਆ, ਅੱਗ ਬੁਝਾਈ ਹੈ ਬੜੀ, ਪਰ ਸਾਥੋਂ ਅੱਗ ਬੇਕਾਬੂ ਹੋ ਰਹੀ ਹੈ, ਸਾਡੀ ਵਾਹ ਨਹੀਂ ਗਈ।
ਅੱਛਾ ਜੀ। ਠੀਕ ਹੈ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਅੰਦਾਜ਼?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਰਾ, ਜੋ ਮੰਜਾ, ਜੋ ਘਰ, ਦਾਣੇ ਦੂਣੇ ਸਾਰੇ ਖਰਾਬ ਹੋ ਗਏ, ਸੜ ਗਏ ਆ।
ਅੱਛਾ ਜੀ।
ਹਾਂਜੀ।
ਜੋ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ, ਪਰ ਜਿਹੜਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਉਹ ਤਗੜਿਆਂ ਹੋ ਕੇ ਬਚਾਏ ਆ, ਉਹ ਵੀ ਅਸੀਂ ਆ ਕੇ ਮੌਕੇ ਤੇ ਬਚਾਏ ਆ।
ਅੱਛਾ ਜੀ। ਠੀਕ ਹੈ। ਅੱਛਾ, ਇਹ ਕੁਛ ਰਾਖਵੇਂ ਮੁਰਗੇ ਰੱਖੇ ਹੋਏ ਸੀ, ਉਹਨਾਂ ਦਾ ਨੁਕਸਾਨ ਹੋਇਆ ਜੀ?
ਹਾਂਜੀ। ਹਾਂ, ਉਹ ਮਰ ਗਏ, ਉਹ ਵਿਚਾਰੇ ਸੜ ਗਏ ਵਿੱਚੇ ਹੀ।
ਅੱਛਾ ਜੀ।
ਹਾਂਜੀ।
ਹੋਰ ਘਰ ਦੀਆਂ ਕਿਹੜੀਆਂ ਜ਼ਰੂਰੀ ਵਸਤੂਆਂ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਜੀ?
ਹੁਣ ਤਾਂ ਦੱਸ ਨਹੀਂ ਸਕਦੇ, ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਸੜ ਗਈਆਂ, ਕਹਿ ਨਹੀਂ ਸਕਦੇ ਕੁਝ ਅਸੀਂ।
ਅੱਛਾ ਜੀ।
ਹਾਂਜੀ।
ਠੀਕ ਹੈ।
ਹੋਰ ਜਿਹੜਾ ਅ, ਜਦੋਂ ਕਿਹਾ ਜਾ ਸਕਦਾ ਕਿ ਉਸ ਸਮੇਂ ਜਿਹੜਾ ਕਾਫੀ ਵੱਡੇ ਪੱਧਰ ਤੇ ਝੱਖੜ ਸੀਗਾ, ਹਨੇਰਾ ਹਨੇਰ ਸੀਗਾ, ਉਹਦੇ ਵਿੱਚ ਜਿਹੜਾ ਬੜਾ ਮੁਸ਼ਕਲ ਨਾਲ ਜਿਹੜਾ ਜਿਹੜਾ ਇਸ ਅੱਗ ਤੇ ਕੰਟਰੋਲ ਕੀਤਾ ਗਿਆ।
ਹਾਂਜੀ ਹਾਂਜੀ।
ਤੁਸੀਂ ਕਿਸ ਤਰ੍ਹਾਂ ਦਾ, ਕਿਉਂਕਿ ਲਾਈਟ ਵੀ ਉਸ ਸਮੇਂ ਨਹੀਂ ਸੀ ਕਿ ਕੱਟ ਲੱਗ ਗਿਆ।
ਨਾ ਲਾਈਟ ਹੀ ਹੈਗੀ ਨਾ ਆਪਦੀ ਆਉਣ ਦੀ ਕੋਸ਼ਿਸ਼, ਮਾਂ ਤਗੜੇ ਹੋ ਕੇ ਆਏ ਆ।
ਅੱਛਾ ਜੀ।
ਬੜੀ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕਰਨਾ ਪਿਆ ਉਹਨੂੰ।
ਅੱਛਾ ਜੀ।
ਹਾਂਜੀ।
ਲੋਕਾਂ ਨੇ ਇੱਥੇ ਆ ਕੇ ਮੌਕਾ ਸਾਂਭਿਆ, ਮੌਕੇ ਤੇ ਆ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਭਾਈ, ਉਸ ਸਮੇਂ ਜਿਹੜਾ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਦੋਂ ਇੱਥੇ ਅੱਗ ਲੱਗੀ?
ਬਹੁਤ ਭਿਆਨਕ ਸੀ ਵੀਰ।
ਅੱਛਾ ਜੀ।
ਅੱਗ ਦੇ ਕੰਟਰੋਲ ਪਾਉਣਾ ਔਖਾ ਸੀ।
ਅੱਛਾ ਜੀ।
ਆਹ ਵੇਖ ਲਓ, ਗਰੀਬ ਪਰਿਵਾਰ ਆ, ਸਾਨੂੰ ਵੇਖ ਕੇ ਰੋਣਾ ਆਉਂਦਾ।
ਹਾਂਜੀ ਹਾਂਜੀ। ਬਿਲਕੁਲ ਜੀ।
ਦੋ ਬੱਚੇ, ਕਣਕ ਵੀ ਸੜ ਗਈ ਇਹਦੀ।
ਬਹੁਤ ਔਖਾ ਹੋਇਆ।
ਅੱਛਾ, ਖਾਣ ਵਾਲੀ ਕਣਕ ਦਾ ਵੀ ਨੁਕਸਾਨ ਹੋ ਗਿਆ ਜੀ।
ਹਾਂਜੀ ਹਾਂਜੀ, ਉਹ ਵੇਖਣੀ ਦੇ ਤੁਸੀਂ।
ਹਾਂਜੀ ਹਾਂਜੀ।
ਭਾਂਡੇ ਵੀ ਇੱਥੇ, ਰਸੋਈ ਦਾ ਸਾਰਾ, ਆਹ ਰਸੋਈ ਸੀਗੀ, ਜੋ ਵੀ ਹੈਗਾ ਸੌਦੇ ਤੱਕ ਸੜ ਗਿਆ ਇਹਨਾਂ ਦਾ।
ਬਿਲਕੁਲ ਜੀ। ਕਹਿੰਦੇ ਨੇ ਕਿ ਅੱਜ ਦੇ ਇਸ ਹਾਲਾਤਾਂ ਦੇ ਵਿੱਚ ਜਿਹੜਾ ਮਿਹਨਤ ਮਜ਼ਦੂਰੀ ਕਰਦਾ, ਉਹਨੂੰ ਸੂਈ ਜਿੰਨਾ ਵੀ ਸਮਾਨ ਜੋੜਨਾ ਬੜਾ ਔਖਾ ਹੁੰਦਾ। ਇਹ ਤਾਂ ਬਿਲਕੁਲ ਸਾਰਾ ਦਾ ਸਾਰਾ ਘਰ ਹੀ ਜਿਹੜਾ ਨਾ ਇਸ
ਸਾਰਾ ਸਾਰਾ ਤਬਾਹ।
ਇਹ ਤੇ ਮੈਂ ਸੰਸਥਾ ਨੂੰ ਕਰਦਾ ਬੇਨਤੀ ਵੀਰ, ਇਹਨਾਂ ਦਾ ਵੱਧ ਤੋਂ ਵੱਧ ਖਿਆਲ ਰੱਖਿਆ ਜਾਵੇ।
ਲਪੇਟ। ਅੱਛਾ ਜੀ।
ਜੋ ਵੀ ਸਹਿਯੋਗ ਕਰ ਸਕਦੇ ਆ, ਰੁਪਈਆ ਰੁਪਈਆ ਜੋੜ ਕੇ ਸਭ ਕੁਝ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ। ਕੀ ਆਪਣਾ ਜੀ?
ਮੇਰਾ ਨਾਂ ਕਮਲਜੀਤ ਕੌਰ,
ਅੱਛਾ ਜੀ, ਕਿਹੜਾ ਪਿੰਡ ਕਿਹੜਾ ਆਪਣਾ ਜੀ?
ਟੱਲੀ ਗ੍ਰਾਮ।
ਅੱਛਾ, ਕੀ ਨੁਕਸਾਨ ਕੀ ਹੋਇਆ? ਕਿਉਂਕਿ ਅੱਗ ਕਾਫੀ ਵੱਡੇ ਪੱਧਰ ਤੇ ਸੀਗੀ, ਕੰਟਰੋਲੋਂ ਬਾਹਰ ਸੀਗੀ, ਆਪਣੇ ਘਰ ਦਾ ਵੀ ਨੁਕਸਾਨ ਹੋਇਆ, ਕੀ ਹੋਇਆ ਜੀ?
ਨਹੀਂ ਵੀਰ ਜੀ, ਮੈਂ ਨਾ ਕਿਰਾਏ 'ਤੇ ਰਹਿੰਦੀ ਪਈ ਹਾਂ।
ਅੱਛਾ ਜੀ।
ਪਾਣੀ ਆਇਆ ਸੀ, ਸਾਰਾ ਕੁਛ ਡਿੱਗ ਪਿਆ ਅਤੇ ਪਾਣੀ ਦੇ ਵਿੱਚ ਤਾਂ ਕਰਕੇ ਫਿਰ ਇਹ ਕਿਰਾਏ 'ਤੇ ਰਹਿਣ ਲੱਗ ਪਏ ਹਾਂ ਅਤੇ ਸਾਡਾ ਬੋਰ ਰਾਤੀ ਸਾਰਾ ਸੜ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਤਾਂ ਕਰਕੇ
ਇਹ ਮੋਟਰ ਵਿੱਚ ਡਿੱਗ ਗਈ, ਰਬੜ ਦੀ ਪਾਈਪਾਂ।
ਡਿੱਗ ਡਿੱਗ ਪਈ, ਡਿੱਗ ਪਈ, ਸਾਰਾ ਕੁਛ ਡਿੱਗਾ ਹੋਇਆ। ਕਿਰਾਏ 'ਤੇ ਰਹਿੰਦੇ ਹਾਂ, ਤਿੰਨ ਹਜ਼ਾਰ ਰੁਪਈਆ ਕਿਰਾਇਆ ਤਾਰਦੇ ਹਾਂ।
ਅੱਛਾ ਜੀ।
ਦਿਹਾੜੀਦਾਰਾਂ ਤੋਂ ਨਹੀਂ ਛੇਤੀ ਤਾਰਿਆ ਜਾਂਦਾ।
ਅੱਛਾ ਜੀ।
ਤਾਂ ਕਰਕੇ ਛੋਟੇ ਛੋਟੇ ਬੱਚੇ ਆ, ਸਰਕਾਰੀ ਸਕੂਲੇ ਪ੍ਰਾਈਵੇਟ ਦੂਜੇ ਪੜ੍ਹਦੇ ਆ, ਹੋਸਟਲ 'ਚ ਹੋਸਟਲ 'ਚ ਹਾਂਜੀ।
ਸਰਕਾਰੀ ਸਕੂਲ ਹੋਸਟਲ ਦੇ ਵਿੱਚ ਪੜ੍ਹ, ਠੀਕ ਹੈ। ਕਿਹੜੀ ਜਗ੍ਹਾ ਰਹਿ ਰਹੇ ਹੋ ਕਿਰਾਏ ਤੇ?
ਮੱਲਾ ਵਾਲਾ।
ਅੱਛਾ ਜੀ।
ਹਾਂਜੀ।
ਠੀਕ ਹੈ। ਸਮਾਜ ਸੇਵੀ ਸੰਸਥਾਵਾਂ ਨੂੰ ਕੀ ਬੇਨਤੀ ਕਰਦੇ ਜੀ?
ਅਸੀਂ ਇਹ ਕਰਦੇ ਵੀ ਸਾਡੀ ਕੋਈ ਹੈਲਪ ਕਰਨ।
ਅੱਛਾ ਜੀ।
ਹਾਂਜੀ।
ਘਰ ਤੋਂ ਵੀ ਬੇਘਰ ਹੋਏ ਹੋ?
ਹਾਂਜੀ। ਹਾਂ,
ਜਿਹੜਾ ਘਰ ਹੈਗਾ ਮਾੜਾ ਮੋਟਾ ਜਿਹੜਾ ਕੁਛ ਸੀਗਾ, ਉਹ ਵੀ ਪਾਣੀ ਦੀ ਲਪੇਟ ਦੇ ਵਿੱਚ ਕਿਹਾ ਜਾ।
ਸਾਰਾ ਹੀ ਕੁਛ ਡਿੱਗ ਪਿਆ, ਕਿਰਾਏ 'ਤੇ ਰਹਿੰਦੇ, ਚੀਜ਼ਾਂ ਰੁੜ ਗਈਆਂ, ਡੰਗਰ ਵੀ ਮਰ ਗਏ ਸਾਡੇ।
ਅੱਛਾ।
ਹਾਂਜੀ।
ਠੀਕ ਹੈ।
ਕੋਠਾ ਡਿੱਗਾ ਵੇਖ ਲਓ, ਅੰਦਰੋਂ ਵੀ ਸਾਰਾ ਡਿੱਗਾ ਹੋਇਆ।
ਹਾਂਜੀ ਹਾਂਜੀ।
ਤਾਂ ਕਰਕੇ ਸਾਡੀ ਹੈਲਪ ਕੀਤੀ ਜਾਵੇ ਕੋਈ ਨਾ ਕੋਈ।
ਕਿਉਂਕਿ ਅੱਛਾ ਜੀ।
ਹਾਂਜੀ, ਅਸੀਂ ਇਹੋ ਮੰਗ ਮੰਗਦੇ, ਹੋਰ ਕੁਛ ਨਹੀਂ ਮੰਗਦੇ।
ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਇਹ ਉਹ ਇਲਾਕਾ ਹੈਗਾ ਜਿੱਥੇ ਹੜ੍ਹ ਨੇ ਵੱਡੇ ਪੱਧਰ ਤੇ ਮਾਰ ਕੀਤੀ ਸੀ। ਅਸੀਂ ਇਸ ਸਮੇਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਮੌਜੂਦ ਹਾਂ, ਕਿਉਂਕਿ ਇਸ ਇਲਾਕੇ ਦੇ ਵਿੱਚ ਅੱਜ ਤੋਂ ਛੇ ਮਹੀਨੇ ਪਹਿਲਾਂ ਵੱਡੇ ਪੱਧਰ ਤੇ ਹੜ੍ਹ ਆਏ ਸਨ। ਹੜ੍ਹਾਂ ਨੇ ਵੀ ਬੜੇ ਵੱਡੇ ਪੱਧਰ ਤੋਂ ਨੁਕਸਾਨ ਕੀਤਾ ਸੀ, ਪਰ ਅੱਜ ਫਿਰ ਉਹ ਇਲਾਕਾ ਅੱਜ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਹੈ। ਅੱਗ ਤੇ ਜਿਹੜਾ ਬੇਕਾਬੂ ਅੱਗ ਹੋ ਕੇ ਇਹਨਾਂ ਘਰਾਂ ਦਾ ਨੁਕਸਾਨ ਕਰਦੀ ਹੈ ਤੇ ਬੜੇ ਵੱਡੇ ਪੱਧਰ ਤੇ ਇਹਨਾਂ ਘਰਾਂ ਦਾ ਨੁਕਸਾਨ ਹੁੰਦਾ। ਜੋ ਤਸਵੀਰਾਂ ਸਾਫ਼ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ ਤੇ ਇਹਨਾਂ ਲੋਕਾਂ ਨੇ ਵੀ ਆਪਣਾ ਦਰਦ ਬਿਆਨ ਕੀਤਾ ਹੈ। ਕੀ ਆਪਣਾ ਜੀ?
ਮੰਗਲ ਸਿੰਘ, ਟੈਲੀਗ੍ਰਾਮ।
ਪਿੰਡ ਕਿਹੜਾ ਜੀ? ਇਹ ਕੀ ਘਟਨਾ ਕੀ ਵਾਪਰੀ ਹੈ ਜੀ?
ਇਹ ਘਟਨਾ ਜੀ, ਪਹਿਲੋਂ ਅੱਗ ਗਈ ਆ ਉੱਤੇ ਉੱਤੇ, ਫਿਰ ਜਦੋਂ ਸ਼ਾਮ ਨੂੰ ਹਨੇਰਾ ਆਇਆ ਨਾ, ਕਦੋਂ ਅੱਗ ਕਿਤੇ ਪਈ ਸੀਗੀ ਤੇ ਉਹ ਗਈ ਧੁੱਖ ਧੁਖਣੇ ਕਰਨੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਫਿਰ ਨਾ ਜਦੋਂ ਅੱਗ ਆਹ ਲਾਂਗਾ ਪਿਆ ਸੀਗਾ, ਫਿਰ ਇਹ ਅੱਗ ਸਾਡੇ ਤੋਂ ਝੱਲੀ ਨਹੀਂ ਗਈ।
ਹਾਂਜੀ ਹਾਂਜੀ। ਅੱਛਾ ਜੀ।
ਫਿਰ ਅਸੀਂ ਭੱਜ ਨੱਸ ਕੇ ਡੰਗਰ ਛੱਡੇ ਅਤੇ ਆਪਦੇ ਬੱਚੇ ਵਿਚਾਰੇ ਕੱਢ ਕੇ ਆਸੇ ਪਾਸੇ ਕੀਤੇ ਤੇ ਬਾਹਰ ਕਣੀਆਂ 'ਚ ਪਾਏ।
ਹਾਂਜੀ ਹਾਂਜੀ। ਅੱਛਾ ਜੀ।
ਅਸੀਂ ਆਖਿਆ ਵੀ ਚਲੋ ਖਸਮਾਂ ਨੂੰ ਕੋਠਿਆਂ ਤੇ ਅੱਗ ਲੱਗੂ ਲੱਗੂ, ਬੱਚੇ ਤੇ ਨਾ ਜਾਣ।
ਹਾਂਜੀ ਹਾਂਜੀ।
ਹਾਂਜੀ, ਤੇ ਅਸੀਂ ਤਾਂ ਇਸ ਤਰ੍ਹਾਂ ਕਰਕੇ ਤੇ ਆਹ ਘਟਨਾ ਦੇ ਵਿੱਚੋਂ ਬੱਚੇ ਮਸਾਂ ਬਚਾਏ ਆਪਦੇ।
ਅੱਛਾ ਜੀ।
ਹਾਂਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਨੁਕਸਾਨ ਜੀ ਹੁਣ ਘੱਟ ਤੋਂ ਘੱਟ ਵੀ ਸਾਡੇ ਦੋ ਭਰਾਵਾਂ ਦਾ ਪੰਜਾਹ ਪੰਜਾਹ ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ ਹੈ।
ਤੂੜੀ ਸੀ ਕਿ ਹੋਰ ਕੀ ਕੀ ਸੀਗਾ ਜੀ?
ਤੂੜੀ ਦਾ ਤੇ ਕ- ਮੱਝਾਂ ਦਾ ਵੀ ਨੁਕਸਾਨ ਹੋਇਆ ਸੀਗਾ ਜੀ। ਹਾਂਜੀ, ਮੱਝਾਂ ਦਾ ਅਸੀਂ ਫਿਰ ਰੱਸੇ ਲਾ ਤੇ ਅਸੀਂ ਕਿਹਾ ਵੇਖੀ ਜੂਗੀ ਹੁਣ, ਜੇ ਕੋਈ ਸਵੇਰ ਨੂੰ ਹੱਥੇ ਆ ਗਈਆਂ ਤਾਂ ਠੀਕ ਆ, ਨਹੀਂ ਤਾਂ ਜਾਂਦੀਆਂ ਜਾਣ।
ਸਮਾਜ ਸੇਵੀ ਸੰਸਥਾਵਾਂ ਨੂੰ ਕੀ ਬੇਨਤੀ ਕਰਦੇ ਜੀ?
ਹਾਂਜੀ।
ਸਮਾਜ ਸੇਵੀ ਸੰਸਥਾਵਾਂ ਨੂੰ
ਕੋਈ ਸਾਡੀ ਮਦਦ ਕਰਨ, ਕੋਈ ਹੈਲਪ ਕਰਨ ਸਾਡੀ।
ਕੀ ਨਾਮ ਕੀ ਬਾਪੂ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ।
ਠੀਕ ਹੈ। ਕੀ ਗੱਲ ਕੀ ਬਣੀ ਜੀ?
ਗੱਲ ਕੀ ਪਈ ਵਾ, ਅੱਗ ਲੱਗ ਗਈ।
ਅੱਛਾ ਜੀ।
ਕਿਸੇ ਨੇ ਆਪਣੇ ਨੇ ਗਿਆ, ਹਵਾ ਬਾਹਲੀ ਚਾੜੀ, ਅੱਗ ਤੇਜ਼ ਬੜੀ ਸੀ।
ਅੱਛਾ ਜੀ।
ਪਰ ਘਰ ਵੀ ਮੈਂ ਸੰਭਾਲੇ, ਬੱਚੇ ਬੱਚੇ ਬਾਹਰ ਕੱਢੇ ਫਿਰ।
ਕਿਹੜਾ ਪਿੰਡ ਕਿਹੜਾ ਜੀ?
ਪਿੰਡ ਟੱਲੀ ਗੁਲਾਮ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨਾ ਨਾ
ਨੁਕਸਾਨ ਨੁਕਸਾਨ ਸਿਰਾ ਹੋ ਗਿਆ, ਤੂੜੀ ਤਾੜੀ ਸਾਰੀ ਸੜ ਗਈ ਆ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਬਸ ਠੀਕ ਜਿਹਾ ਹੀ ਹੋ ਗਿਆ ਜੀ, ਤੂੜੀ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ ਜੀ।
ਹਮ, ਜਨ- ਜਾਨੀ ਨੁਕਸਾਨ ਤੋਂ ਤਾਂ ਬਚਾਅ ਨਾ।
ਹਾਂਜੀ, ਜ਼ਿਆਦਾ ਤੋਂ ਬਚਿਆ।
ਤੂੜੀ ਦਾ ਨੁਕਸਾਨ ਹੋਇਆ?
ਹਾਂਜੀ, ਤੂੜੀ ਦਾ।
ਕਿੰਨੀਆਂ ਟਰਾਲੀਆਂ ਸੀਗੀਆਂ?
ਇਹ ਵੀਹ ਪੱਚੀ ਟਰਾਲੀਆਂ।
ਵੀਹ ਪੱਚੀ ਟਰਾਲੀਆਂ।
ਪਸ਼ੂ ਬਚਾ ਲਏ ਆ ਜੀ?
ਹਾਂਜੀ, ਪਸ਼ੂ ਬਚਾ ਲਏ।
ਪਸ਼ੂ ਬਚਾ ਲਏ ਜੀ ਅਸੀਂ। ਪਸ਼ੂਆਂ ਦੇ ਰੱਸੇ ਲਾ ਤੇ ਵਿਚਾਰਿਆਂ ਦੇ।
ਕੀ ਮੰਗ ਕੀ ਕਰਦੇ ਹੋ ਜੀ?
ਹੈ ਜੀ।
ਕੀ ਮੰਗ ਕੀ ਕਰਦੇ ਹੋ ਜੀ ਸਮਾਜ ਸੇਵੀ ਸੰਸਥਾਵਾਂ ਤੋਂ?
ਦੇਵੇ ਜੀ, ਦੇਵੇ ਕੋਈ, ਦੇ ਦੇਵੇ ਕੋਈ ਤੂੜੀ ਤਾੜੀ ਨੂੰ, ਹੋਰ ਕੀ ਆਪਾਂ ਮੰਗ ਕੀ ਆ।
ਕੋਈ ਮਦਦ ਕਰ ਦੇਣ।
ਤਸਵੀਰਾਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਕੀਤੀਆਂ ਜੋ ਘਰਾਂ ਦਾ ਨੁਕਸਾਨ ਹੋਇਆ। ਇਸ ਦੌਰਾਨ ਜਿਹੜਾ ਫਸਲਾਂ ਦਾ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਬੂਟਾ ਮਿਰਚਾਂ ਦਾ ਬੂਟਾ ਹੈਗਾ ਜਿਹੜਾ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਲੰਮੇ ਰੋਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜੋ ਇਸ ਭੈਣ ਦਾ ਇੱਕ ਖੇ ਭੈਣ ਵੀ ਸਾਡੇ ਨਾਲ ਮੌਜੂਦ ਹੈ, ਜਿਸ ਭੈਣ ਦਾ ਖੇਤ ਹੈਗਾ ਤਕਰੀਬਨ ਦੋ ਤਿੰਨ ਕਨਾਲਾਂ ਜਿਹੜੀ ਇਸ ਭੈਣ ਦੀ ਜ਼ਮੀਨ ਹੈਗੀ ਹੈ, ਜਿਸ ਦੇ ਵਿੱਚ ਮਿਹਨਤ ਦੇ ਨਾਲ ਇਸ ਨੇ ਮਿਰਚਾਂ ਦੀ ਖੇਤੀ ਕੀਤੀ ਸੀ, ਪਰ ਉਹ ਖੇਤੀ ਜਿਹੜੀ ਹੈਗੀ ਅੱਗ ਦੀ ਲਪੇਟ ਚੜ ਗਈ ਤੇ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਭੈਣ ਜੀ, ਆਪਣਾ ਖੇਤ ਹੈ ਜੀ?
ਹਾਂਜੀ।
ਕੀ ਨਾਮ ਕੀ ਆਪਣਾ ਜੀ?
ਸੰਦੀਪ ਕੌਰ।
ਇਹ ਕਿੰਨੀ ਜ਼ਮੀਨ, ਕਿੰਨੀ ਟੋਟਲ ਆਪਣੀ?
ਤਿੰਨ ਕਨਾਲਾਂ ਜ਼ਮੀਨ।
ਅੱਛਾ, ਸਾਰੀਆਂ ਮਿਰਚਾਂ ਬੀਜੀਆਂ ਸੀਗੀਆਂ?
ਹਾਂਜੀ, ਮਿਰਚਾਂ ਹੀ ਲਾਈਆਂ ਇਸ, ਕਣਕ ਵੀ ਨਹੀਂ ਹੈਗੀ। ਮਿਰਚਾਂ ਲਾਈਆਂ, ਇਹ ਕਿਹਾ ਕਿ ਮਿਰਚ ਵੇਚ ਕੇ ਤੇ ਮਤਲਬ ਕਣਕ ਲੈ ਲਾਂਗੇ।
ਅੱਛਾ ਜੀ।
ਹਾਂਜੀ।
ਪਰ ਨੁਕਸਾਨ ਵੱਡੇ ਪੱਧਰ ਤੇ ਹੋ ਗਿਆ।
ਜੋ ਕਿ ਸੁਬਾਹ ਦਾ ਰੋਟੀ ਤੋਂ ਵੀ ਮਤਲਬ ਆਤਰ ਹੋਏ ਪਿਆ, ਦਿਲ ਨਹੀਂ ਕਰਦਾ ਪਿਆ ਵੇਖ ਵੇਖ ਕੇ ਕਿ ਮਨ ਦੁਖੀ ਹੋ ਜਾ। ਕੁਛ ਨਹੀਂ ਕਹਿ ਸਕਦੇ ਹੁਣ।
ਇੱਥੇ ਹੜ੍ਹਾਂ ਦਾ ਵੀ ਕਾਫੀ ਵੱਡੇ ਪੱਧਰ
ਹਾਂਜੀ, ਪਹਿਲਾਂ ਇੱਥੇ ਨਾ ਅਸੀਂ ਝੋਨਾ ਲਾਇਆ ਸੀਗਾ, ਉਹ ਵੀ ਸਾਰਾ ਡੁੱਬ ਗਿਆ। ਉਹਦੇ ਵਿੱਚੋਂ ਵੀ ਕੁਛ ਨਹੀਂ ਹਾਸਲ ਹੋਇਆ ਹੈਗਾ। ਜੇ ਹੁਣ ਮਿਰਚਾਂ ਲਾਈਆਂ, ਅਸੀਂ ਕਿਹਾ ਕਿ ਚਲੋ ਮਿਰਚਾਂ ਤੋਂ ਕੁਛ ਨਾ ਕੁਛ ਕਣਕ ਵੱਟਾ ਲੈ ਲਾਂਗੇ, ਪਰ ਉਹ ਵੀ ਅਜੇ ਤੱਕ, ਦੋ ਬੱਚੇ ਨਿੱਕੇ ਨਿੱਕੇ, ਘਰ ਵਾਲਾ ਉਂਝ ਬਾਹਰ ਮਸ਼ੀਨ 'ਤੇ ਗਿਆ ਹੋਇਆ ਸੀਗਾ।
ਮਿਹਨਤ ਮਜ਼ਦੂਰੀ ਕਰਦੇ ਆ।
ਹਾਂਜੀ, ਮਿਹਨਤ ਮਜ਼ਦੂਰੀ ਕਰਦੇ।
ਠੀਕ।
ਇਹ ਮ- ਇਹ ਜਿਹੜਾ ਜਿਹੜਾ ਫਸਲ ਸੀਗੀ, ਮਿਰਚਾਂ ਬੀਜੀਆਂ ਸੀ, ਇਹਦਾ ਹੀ ਸਹਾਰਾ ਸੀਗਾ ਤੁਹਾਨੂੰ?
ਹਾਂਜੀ, ਇਹਦਾ ਸੀਗਾ। ਇਹ ਬੱਚੇ ਦੋ ਆ, ਗੁੜੀਆ ਤੇ ਕਾਕਾ ਇਹ।
ਕਿੰਨੇ ਬੱਚੇ ਕਿੰਨੇ ਆ ਜੀ? ਦੋ ਬੱਚੇ। ਅੱਛਾ ਜੀ।
ਇੱਕ ਛੇ ਸਾਲ ਦਾ, ਇੱਕ ਸੱਤ ਸਾਲ ਦਾ।
ਅੱਛਾ ਜੀ।
ਹਾਂਜੀ, ਇਹੀ।
ਕੋਈ ਕੋਈ ਹੋਰ ਮਿਹਨਤ ਦਾ ਜਰੀਆ ਜੀ?
ਨਹੀਂ, ਕੋਈ ਨਹੀਂ, ਨਾ ਕੋਈ ਸਾਧਨ ਹੈ ਤੇ ਨਾ ਕੋਈ ਹੋਰ ਹੈ। ਵੇਖ ਵੇਖ ਕੇ ਇਹਦੇ ਵੱਲ ਹੀ ਆ, ਇਹੀ ਇੱਕ ਆਸਰਾ ਸੀਗਾ ਤੇ ਉਹ ਵੀ ਕੱਲ੍ਹ ਅਜੇ ਪਾਣੀ ਵੀ ਲਾਇਆ ਹੋਇਆ, ਉਸਦੇ ਬਾਅਦਾਂ ਵੀ ਇੰਨੀ ਅੱਗ ਦੇ ਚਪੇਟ ਦੇ ਵਿੱਚ ਆ ਗਏ ਆ।
ਦੁੱਖ ਤਾਂ ਹੋਇਆ ਜੀ।
ਬਹੁਤ ਜ਼ਿਆਦਾ ਦੁੱਖ ਇਸ ਗੱਲ ਦਾ ਵੀ ਆ ਕਿ ਮਤਲਬ ਫਸਲ ਹੀ ਜਿਹੜੀ ਪੁੱਤਾਂ ਧੀਆਂ ਵਾਂਗੂ ਪਾਲੀ ਦੀ ਆ, ਪੁੱਤਾਂ ਧੀਆਂ ਵਾਂਗੂ ਰਾਤ ਦਿਨੇ ਮਿਹਨਤ ਕਰ ਕਰਕੇ ਇੱਥੋਂ ਤੱਕ ਤਿਆਰ ਕੀਤੀ, ਜਦੋਂ ਹੁਣ ਸਾਡਾ ਮਤਲਬ ਮਿਹਨਤ ਮੁੱਲ ਮੋੜਨ 'ਤੇ ਆਈ ਤੇ ਆਹ ਦੇਖ ਲਓ।
ਬਿਲਕੁਲ ਜੀ।
ਹਾਂਜੀ।
ਭੈਣ ਨੇ ਆਪਣਾ ਜਿਹੜਾ ਦਰਦ ਬਿਆਨ ਕੀਤਾ, ਤਸਵੀਰਾਂ ਤੁਹਾਨੂੰ ਸਾਫ਼ ਦ- ਦਿਖਾਈ ਦੇ ਰਹੀਆਂ ਨੇ। ਜੋ ਤਸਵੀਰਾਂ, ਜੋ ਮਿਹਨਤ ਦੇ ਨਾਲ ਜਿਹੜੀ ਫਸਲ ਪਾਲੀ ਸੀਗੀ, ਉਹ ਅੱਗ ਦੀ ਲਪੇਟ ਚੜ੍ਹ ਗਈ ਤੇ ਉਸ ਸਮੇਂ ਉਸ ਪਰਿਵਾਰ ਤੇ ਉਸ ਜਿਹੜਾ ਖੇਤ ਨਾਲ ਸੰਬੰਧਿਤ ਮਾਲਕ ਹੈਗਾ ਉਸ ਤੇ ਕੀ ਬੀਤ ਰਹੀ ਹੈ। ਕੋਈ ਵੱਡਾ ਮਾਲਕ ਨਹੀਂ ਹੈਗਾ, ਸਿਰਫ ਤੇ ਸਿਰਫ ਦੋ ਜਾਂ ਤਿੰਨ ਕਨਾਲੇ ਜ਼ਮੀਨ ਹੈਗੀ ਏ, ਜਿਸ ਨਾਲ ਆਪਣੇ ਪੂਰੇ ਪਰਿਵਾਰ ਦਾ ਮਿਹਨਤ ਕਰਕੇ ਗੁਜ਼ਾਰਾ ਕਰਦਾ ਹੈ ਪਰਿਵਾਰ। ਵੀਰ ਜੀ, ਕੀ ਨਾਮ ਕੀ ਆਪਣਾ ਜੀ?
ਸਤਨਾਮ ਸਿੰਘ ਜੀ।
ਇਹ ਕੀ ਹਾਦਸਾ ਕੀ ਵਾਪਰਿਆ ਜੀ?
ਇਹ ਵੀਰ ਜੀ, ਇਧਰੋਂ ਕੱਲ ਸ਼ਾਮੀ ਚਾਰ ਕੁ ਵਜੇ ਪੰਜ ਵਜੇ ਅੱਗ ਲੱਗੀ ਆ ਤੇ ਵਾਹ ਹੀ ਐ ਦੀ ਪਾਸੇ ਪਾਸੇ ਲੰਘ ਗਈ ਸੀ ਤੇ ਮੁੜ ਕੇ ਸ਼ਾਮਾਂ ਨੂੰ ਛੇ ਸੱਤ ਵਜੇ ਹਵਾ ਆਈ ਆ, ਹਨੇਰੀ ਆਈ ਆ, ਮੁੜ ਕੇ ਸਾਰੀ ਅੱਗ ਜਿਹੜੀ ਇੱਧਰ ਨੂੰ ਫੈਲਦੀ ਆਈ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਮੁੜ ਕੇ ਇੱਥੇ ਅੱਗ ਆ ਗਈ ਆ ਤੇ ਅੱਗ ਸਿੱਧੀ ਮੁੜ ਕੇ ਇੱਥੇ ਆ ਗਈ ਤੇ ਬਰਾਂਡੇ ਨੂੰ ਵੜ ਗਈ।
ਅੱਛਾ।
ਵੱਡੇ ਵੱਡੇ ਭਾਂਬੜ ਮੱਚ ਗਏ, ਸਾਰੇ ਬਰਾਂਡੇ ਨੂੰ ਵੜ ਗਏ ਨੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਅੰਦਰ ਬੈਠੇ ਹਾਂ ਤੇ ਚਾਚੇ ਹੋਣੀ ਪਰਲੇ ਬੰਨੇ ਬੈਠੇ ਆ ਤੇ ਉਹਨਾਂ ਮੁੜ ਕੇ ਆਖਿਆ ਵੀ ਚਿੰਗਾੜੇ ਕਿੱਧਰੋਂ ਤੁਰੇ ਆਉਂਦੇ ਨੇ।
ਅੱਛਾ ਜੀ।
ਉਹ ਉੱਠ ਕੇ ਆਏ, ਉਹਨਾਂ ਵੇਖਿਆ ਤੇ ਮੁੰਡਿਆਂ ਨੇ ਵੇਖਿਆ ਤੇ ਕਹਿੰਦੇ ਵੀ ਉਹ ਵੀਰ ਸੱਤੇ ਦੇ ਬਰਾਂਡੇ ਨੂੰ ਅੱਗ ਲੱਗ ਗਈ।
ਅੱਛਾ ਜੀ।
ਇਹਨਾਂ ਮੁੜ ਕੇ ਫੋਨ ਲਾਇਆ, ਮੇਰਾ ਫੋਨ ਬੰਦ ਸੀ, ਪਤਾ ਨਹੀਂ ਲੱਗਾ।
ਅੱਛਾ ਜੀ।
ਫਿਰ ਭੱਜ ਕੇ ਉੱਦੀ ਆਏ ਤੇ ਗਾਂ ਵੱਜੀ ਸੀ ਇੱਥੇ। ਫਿਰ ਇਹਨਾਂ ਆਣ ਕੇ ਬੂਹੇ ਬਾਏ ਖੜਕਾਏ, ਫਿਰ ਅਸੀਂ ਨਿਕਲੇ ਬਾਹਰ ਤੇ ਗਾਂ ਨੂੰ ਖੋਲ੍ਹ ਕੇ ਫਿਰ ਬਾਹਰ ਕੱਢਿਆ।
ਅੱਛਾ ਜੀ।
ਬੜੇ ਜ਼ੋਰ ਨਾਲ ਗਾਂ ਨੂੰ ਕੱਢਿਆ, ਨਹੀਂ ਤੇ ਜੇ ਨਾ ਹੋਰ ਅੱਧਾ ਘੰਟਾ ਆਉਂਦੇ ਤੇ ਗਾਂ ਨੇ ਵੀ ਸੜ ਜਾਣਾ ਸੀ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਤੇ ਨੁਕਸਾਨ ਇਹ ਬਰਾਂਡੇ ਦਾ ਹੋਇਆ ਜੀ, ਉੱਤੋਂ ਜਿਹੜੇ ਬਾਲੇ ਬੁਲੇ ਸਾਰੇ ਸੜ ਗਏ, ਤੂੜੀ ਦੀਆਂ ਹੀ ਪੰਜ ਟਰਾਲੀਆਂ ਸਾਰੀਆਂ ਸੜ ਗਈਆਂ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਨੁਕਸਾਨ ਤੇ ਹੋਇਆ ਏ,
ਅੱਛਾ, ਕੋਈ ਹੋਰ ਨੁਕਸਾਨ ਜੀ?
ਹੋਰ ਨਹੀਂ ਕੋਈ ਵੀ ਹੋਇਆ ਜੀ। ਹੋਰ
ਕੋਈ ਅੱਗ ਦਾ ਪਤਾ ਲੱਗਿਆ ਕਿੱਧਰੋਂ ਆਈ ਹੈ, ਕਿਵੇਂ?
ਇਹ
ਪਤਾ ਨਹੀਂ ਜੀ, ਇਹ ਨੇਰ ਚ ਇਧਰੋਂ ਹੀ ਆਈ।
ਨੇਰ ਸਰ ਇਧਰੋਂ ਹੀ ਆਈ ਅੱਗ ਤੇ, ਤੇ ਵਾਹ ਵੀ ਐਂ ਦੀ ਸੀ ਸਾਰੀ ਤੇ ਸਾਰੀ ਐਂ ਬਰਾਂਡੇ ਨੂੰ ਵੜ ਗਈ।
ਅੱਛਾ। ਕੰਟਰੋਲ ਕਿਵੇਂ ਕੀਤਾ ਜੀ ਅੱਗ ਤੇ?
ਕੰਟਰੋਲ ਹੋਇਆ ਹੀ ਨਹੀਂ ਜੀ।
ਕੰਟਰੋਲ ਹੋਇਆ ਹੀ ਨਹੀਂ ਜੀ, ਹੋਇਆ ਹੀ ਨਹੀਂ ਜੀ।
ਹੋਇਆ ਹੀ ਨਹੀਂ ਜੀ।
ਆ ਮਿੱਟੀ ਮੁੱਟੀ ਪੁੱਟ ਕੇ ਸੁੱਟੀ ਆ ਤੇ ਪਰ ਹਟੀ ਨਹੀਂ।
ਉਹ
ਮੁੜ ਗਿਆ ਉਹ ਗਵਾਂਢੀ ਸਾਹਮਣੇ ਘਰ ਵਾਲੇ ਆਏ ਆ, ਟਰੈਕਟਰ ਲੈ ਕੇ ਆਏ ਤੇ ਉਹ ਕਹਿੰਦੇ ਵੀ ਮਿੱਟੀ ਸੁੱਟ ਗਏ ਆਪਾਂ। ਮਿੱਟੀ ਬੜਾ ਚਿਰ ਅਸੀਂ ਸੁੱਟਦੇ ਰਹੇ ਪਰ ਕੰਟਰੋਲ ਨਹੀਂ ਹੋਈ।
ਕਿਹੜਾ ਪਿੰਡ ਕਿਹੜਾ ਜੀ?
ਟੱਲੀ ਗ੍ਰਾਮ ਜੀ।
ਠੀਕ। ਭਾਜੀ, ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਟੱਲੀ ਗੁਲਾਮ ਜੀ।
ਇਹ ਕੀ ਹਾਦਸਾ ਵਾਪਰਿਆ ਜੀ?
ਇਹ ਇਧਰੋਂ ਅੱਗ ਆਈ ਹੈ ਜੀ ਦੂ- ਦੂਸਰੇ ਪਿੰਡਾਂ ਦੇ ਵਿੱਚੋਂ।
ਅੱਛਾ ਜੀ।
ਹਾਂਜੀ, ਤੇ ਇੱਥੇ ਆ ਲੱਗੀ ਹੈ ਜੀ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਇਹ ਦਸ ਕੁ ਵਜੇ ਦਾ ਟਾਈਮ ਸੀਗਾ, ਦਸ ਸਾਢੇ ਦਸ ਦਾ।
ਰਾਤ ਦਾ ਜੀ?
ਹਾਂਜੀ, ਰਾਤ ਦਾ।
ਠੀਕ ਹੈ ਜੀ। ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਬਹੁਤ ਹੀ, ਸਤਾਰਾਂ ਅਠਾਰਾਂ ਟਰਾਲੀਆਂ ਤੂੜੀ ਸੀ ਸਾਡੀ ਇੱਥੇ ਜੀ।
ਅੱਛਾ ਜੀ।
ਸਾਰੀ ਆ ਸੜ ਕੇ ਸੁਆਹ ਹੋ ਗਈ ਆ।
ਹੁਣ ਕਿੰਨਾ ਸਮਾਂ ਹੋ ਚੱਲਿਆ ਲਗਭਗ ਅੱਗ ਲੱਗੀ ਨੂੰ?
ਅੱਗ ਰੋਜ਼ ਰਾਤ ਦੇ ਦਸ ਵਜੇ ਦੀ ਲੱਗੀ ਹੋਈ ਆ ਜੀ, ਸਵੇਰ ਦੇ ਲੱਗੇ ਹੋਏ ਆ ਜੀ ਤਾਂ ਬੁਝਾਉਣ।
ਬਾਰਾਂ ਬਾਰਾਂ ਘੰਟੇ ਤੋਂ ਉੱਪਰ ਸਮਾਂ।
ਹਾਂਜੀ ਹਾਂਜੀ।
ਹਾਲੇ ਤੱਕ ਅੱਗ ਧੁੱਖ ਧੁੱਖ ਰਹੀ ਹੈ?
ਹਾਂਜੀ।
ਤੇ ਕਿਸ ਤਰ੍ਹਾਂ ਕੰਟਰੋਲ ਕਿਸ ਤਰ੍ਹਾਂ ਕੀਤਾ ਅੱਗ ਤੇ ਜੀ?
ਕੰਟਰੋਲ ਆਪ ਹੀ ਬਸ ਜੀ, ਇਸ ਤਰ੍ਹਾਂ ਪਾਣੀ ਪੂਣੀ ਪਾ ਕੇ, ਕੋਈ ਮਿੱਟੀਆਂ ਮੁੱਟੀਆਂ ਸੁੱਟ ਕੇ ਤੇ ਕੰਟਰੋਲ ਕੀਤਾ।
ਬਾਕੀ ਨੁਕਸਾਨ ਤੋਂ ਬਚਾਅ ਜੀ?
ਹਾਂਜੀ, ਬਾਹੀ ਇਹ ਘਰ ਵੀ ਪਈ ਸੀ ਦੂਜੇ ਆਪਣੇ ਤਿੰਨ ਕੁ ਟਰਾਲੀਆਂ ਤੂੜੀ।
ਅੱਛਾ ਜੀ।
ਤੇ ਉੱਥੇ ਵੀ ਜਾ ਲੱਗੀ।
ਅੱਛਾ ਜੀ।
ਅਸੀਂ ਤਾਂ ਆਪਦਾ ਜੀਆ ਜੰਤ ਮਸਾਂ ਬਚਾਇਆ ਜੀ।
ਪਸ਼ੂ ਡੰਗਰ ਜੀ?
ਪਸ਼ੂ ਵੀ ਬਸ ਬੜੇ ਔਖਿਆਂ ਹੋ ਗਏ, ਅਸੀਂ ਦੂਜਾ ਕੱਢੇ ਬਾਹਰ ਜੀ।
ਅੱਛਾ ਜੀ।
ਹਾਂ, ਵਿੱਚ ਅੱਗ ਦੇ ਵਿੱਚ ਫਿਰ ਕੱਢੇ।
ਠੀਕ ਹੈ। ਕੀ ਮ- ਮੰਗ ਕੀ ਕਰਦੇ ਹੋ ਸਮਾਜ ਸੇਵੀ ਸੰਸਥਾਵਾਂ ਤੋਂ ਜੀ?
ਮੰਗ ਇਹੀ ਆਈ ਕੋਈ ਮ, ਆਪਣੇ ਹੋ ਜੇ ਹਾਂਜੀ, ਕੋਈ ਮਦਦ ਹੋ ਜੇ।
ਕੋਈ ਮਦਦ ਹੋ ਜਾਏ।
ਪਹਿਲਾਂ ਪਾਣੀ ਨਾਲ ਸੀ ਇੱਥੇ ਜੀ, ਤੂੜੀ ਸੀ ਸਾਰੀ, ਉਹ ਸਾਰੀ ਰੁੜ ਗਈ ਸਾਡੀ।
ਅੱਛਾ ਜੀ।
ਹਾਂਜੀ, ਇਸ ਤਰ੍ਹਾਂ ਧੜ ਦੀ ਬਣੀ ਦੀ ਬਣੀ ਧੜ ਸਾਰੀ ਰੁੜ ਗਈ।
ਅੱਛਾ ਜੀ।
ਹਾਂਜੀ।
ਠੀਕ ਹੁਣ ਅੱਗ ਦੇ ਲਪੇਟ 'ਚ?
ਤੇ ਬਸ ਹਾਂਜੀ, ਹੁਣ ਅੱਗ ਦੇ ਲਪੇਟ ਚ ਆ ਗਈ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅਸੀਂ ਬੇਨਤੀ ਕਰਾਂਗੇ ਸਮਾਜ ਸੇਵੀਆਂ ਨੂੰ, ਸਾਡੇ ਰਾਜਨੀਤਿਕ ਲੋਕ ਜਿਹੜੇ ਹੈਗੇ ਆ, ਪੋਲੀਟੀਕਲ ਲੋਕ ਵੀ ਹੈਗੇ ਆ, ਸਮਾਜ ਸੇਵੀ ਹੈਗੇ ਆ, ਔਰ ਜਿਹੜੇ ਰਾਜਨੀਤਿਕ ਲੋਕ ਹੈਗੇ ਆ, ਵੱਧ ਤੋਂ ਵੱਧ ਇਸ ਵੀਡੀਓ ਨੂੰ ਵੇਖਣ ਔਰ ਵੀਡੀਓ ਤੇ ਅਮਲ ਕਰਕੇ ਜ਼ਰੂਰ ਇਸ ਪਰਿਵਾਰ ਦੀ ਜਿੰਨਾ ਵੀ ਨੁਕਸਾਨ ਹੋਇਆ ਬਰਨਾਲੇ ਇਲਾਕੇ ਦੇ ਵਿੱਚ, ਟੱਲੀ ਗੁਲਾਮ ਦੇ ਇਲਾਕੇ ਦੇ ਵਿੱਚ, ਜ਼ਰੂਰ ਉਹਦਾ ਗੌਰ ਕਰਕੇ ਤੇ ਇਸ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ, ਕਿਉਂਕਿ ਇਹ ਜਿੰਨਾ ਵੀ ਇਲਾਕਾ ਹੈਗਾ ਫਿਰੋਜ਼ਪੁਰ ਦੇ, ਜਿਹੜਾ ਆਪਾਂ ਦਰਿਆਈ ਇਲਾਕਾ ਕਹਿ ਸਕਦੇ ਹਾਂ, ਸਤਲੁਜ ਬਿਆਸ ਦਾ ਦਰਿਆਈ ਕੰਢਾ ਇਲਾਕੇ ਦਾ ਹੈਗਾ। ਸੋ ਇੱਥੇ ਜਿਹੜਾ ਆਮ ਕਰਕੇ ਮਜ਼ਦੂਰੀ ਕਰਨ ਵਾਲੇ ਪਰਿਵਾਰ ਹੈਗੇ ਆ, ਛੋਟੇ ਪਰਿਵਾਰ ਹੈਗੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਮਾਜ ਸੇਵੀਆਂ ਨੂੰ ਖਾਸ ਤੌਰ ਤੇ ਅਸੀਂ ਬੇਨਤੀ ਕਰਾਂਗੇ, ਅ, ਸੰਤ ਮਹਾਂਪੁਰਖਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਸ ਵੀਡੀਓ ਅਸੀਂ ਵੱਧ ਤੋਂ ਵੱਧ ਤੁਹਾਡੇ ਤੱਕ ਪਹੁੰਚਾਵਾਂਗੇ ਔਰ ਇਸ ਵੀਡੀਓ ਤੇ ਅਮਲ ਕਰਕੇ ਇਹਨਾਂ ਅ, ਲੋੜਵੰਦ ਪਰਿਵਾਰਾਂ ਦੀ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।